ਹੁਣ ਤੱਕ ਤੁਸੀਂ ਬਹੁਤ ਸਾਰੀਆਂ ਵਿਆਹ ਦੀਆਂ ਵੀਡੀਓਜ਼ ਦੇਖੀਆਂ ਹੋਣਗੀਆਂ ਕਿ ਅਨੋਖੇ ਤਰੀਕੇ ਦੇ ਨਾਲ ਵਿਆਹ ਕੀਤਾ ਜਾਂਦਾ ਹੈ, ਪਰ ਇਸ ਵਾਰ ਜੋ ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਉਹ ਵੀਡੀਓ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ, ਕਿਉਂਕਿ ਜਦੋਂ ਇਹ ਵਿਆਹ ਹੋਇਆ, ਵਿਆਹ ਤੋਂ ਬਾਅਦ ਜਦੋਂ ਵਿਦਾਇਗੀ ਹੁੰਦੀ ਹੈ ਲਾੜੀ ਦੀ, ਤਾਂ ਅਜਿਹੇ ਦੇ ਵਿੱਚ ਮੌਕੇ ਉੱਤੇ ਲੋਕਾਂ ਦਾ ਹਜੂਮ ਦੇਖਣ ਨੂੰ ਮਿਲਦਾ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਖੜੇ ਹੋ ਜਾਂਦੇ ਨੇ, ਦੇਖਣ ਲੱਗ ਜਾਂਦੇ ਨੇ ਤੇ ਵੀਡੀਓਜ਼ ਵੀ ਉਹਨਾਂ ਦੇ ਵੱਲੋਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਂਦੀਆਂ ਨੇ। ਤੇ ਆਓ ਜਾਣਦੇ ਹਾਂ ਆਖਰ ਇਸ ਵਾਰੀ ਵਿਆਹ ਦੇ ਵਿੱਚ ਕੀ ਅਨੋਖਾ ਹੋਇਆ ਕਿ ਪੂਰੇ ਦੇਸ਼ ਦੇ ਵਿੱਚ ਚਰਚਾ ਦਾ ਵਿਸ਼ਾ ਇਹ ਵਿਆਹ ਬਣ ਚੁੱਕਿਆ ਹੈ। ਦਰਅਸਲ ਇਹ ਵੀਡੀਓ ਸ਼ੁੱਕਰਵਾਰ ਦੀ ਦੱਸੀ ਜਾ ਰਹੀ ਹੈ, ਜਦੋਂ ਲਾੜੀ ਨੂੰ ਇੱਕ ਅਨੋਖੇ ਤਰੀਕੇ ਦੇ ਨਾਲ ਵਿਦਾਇਗੀ ਦਿੱਤੀ ਗਈ ਹੈ। ਲਾੜਾ ਲਾੜੀ ਦੀ ਕਾਰ ਬਰਾਤੀਆਂ ਦੇ ਅੱਗੇ ਸੀ, ਵਿਆਹ ਦੇ ਵਿੱਚ ਆਏ ਬਰਾਤੀ ਜੋੜੇ ਦੀ ਕਾਰ ਦੇ ਪਿੱਛੇ ਸੀ। ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਕਾਰ ਦੇ ਪਿੱਛੇ 12 ਬੁਲਡੋਜ਼ਰ ਨੇ, ਜਿਨ੍ਹਾਂ ਉੱਤੇ ਬਰਾਤੀ ਨੱਚਦੇ ਹੋਏ, ਜਸ਼ਨ ਮਨਾਉਂਦੇ ਹੋਏ, ਗਾਉਂਦੇ ਹੋਏ ਨਜ਼ਰ ਆ ਰਹੇ ਨੇ। ਜਿਸ ਤਰੀਕੇ ਦੇ ਨਾਲ ਲਾੜੀ ਦੀ ਵਿਦਾਈ ਹੋਈ ਹੈ, ਤਾਂ ਇਸ ਦੇ ਨਾਲ ਸ਼ਹਿਰ ਦੇ ਵਿੱਚ ਇਹ ਚਰਚਾ ਦਾ ਵਿਸ਼ਾ ਬਣ ਚੁੱਕਿਆ ਹੈ। ਲੋਕਾਂ ਨੇ ਬਰਾਤੀਆਂ ਦੀਆਂ ਵੀਡੀਓਜ਼ ਆਪਣੇ ਮੋਬਾਈਲ ਫੋਨਾਂ ਦੇ ਵਿੱਚ ਕੈਦ ਕਰਨਾ ਮੌਕੇ ਤੇ ਸ਼ੁਰੂ ਕਰ ਦਿੱਤਾ ਸੀ। ਇਹ ਬਰਾਤ ਬਿਹਾਰੀ ਮੈਰਿਜ ਪੈਲੇਸ ਤੋਂ ਰਵਾਨਾ ਹੋਈ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਬੁਲਡੋਜ਼ਰ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਮਸ਼ਹੂਰ ਹੈ, ਇਸੇ ਲਈ ਅਸੀਂ ਬਰਾਤ ਦੇ ਵਿੱਚ ਬੁਲਡੋਜ਼ਰ ਲਿਆਏ ਆ। ਲਾੜਾ ਵੀ ਚਾਹੁੰਦਾ ਸੀ ਕਿ ਬਰਾਤ ਦੇ ਵਿੱਚ ਬੁਲਡੋਜ਼ਰ ਹੋਣ, ਤਾਂ ਅਜਿਹੇ ਦੇ ਵਿੱਚ ਸ਼ਾਨੋ ਸ਼ੌਕਤ ਹੋਰ ਵੀ ਜ਼ਿਆਦਾ ਵੱਧ ਜਾਵੇਗੀ। ਤੁਹਾਨੂੰ ਦੱਸ ਦਈਏ ਕਿ ਮੁੰਨੀ ਲਾਲ ਜਸਵਾਹਾ ਪਿੰਡ ਆਜ਼ਾਦ ਨਗਰ ਦਾ ਰਹਿਣ ਵਾਲਾ ਹੈਗਾ ਆ, ਉਹ ਇੱਕ ਠੇਕੇਦਾਰ ਹੈ। ਮੁੰਨੀ ਲਾਲ ਦੇ ਪੰਜ ਭਰਾ ਨੇ, ਸਾਰਿਆਂ ਦੇ ਕੋਲ ਬੁਲਡੋਜ਼ਰ ਮੌਜੂਦ ਨੇ। ਮੁੰਨੀ ਲਾਲ ਦੇ ਛੋਟੇ ਪੁੱਤਰ ਰਾਹੁਲ ਦਾ ਵਿਆਹ ਖੁਦਨ ਪਿੰਡ ਦੇ ਆਜ਼ਾਦ ਯਾਦਵ ਦੀ ਧੀ ਦੇ ਨਾਲ ਤੈਅ ਹੋਇਆ ਸੀ। ਵੀਰਵਾਰ ਨੂੰ ਬਰਾਤ ਸ਼ਿਵਪੁਰੀ ਰੋਡ ਤੇ ਸਥਿਤ ਬਿਹਾਰੀ ਮੈਰਿਜ ਪੈਲੇਸ ਦੇ ਵਿੱਚ ਗਈ। ਇੱਥੇ ਵਿਆਹ ਬਹੁਤ ਹੀ ਧੂਮ-ਧਾਮ ਦੇ ਨਾਲ ਹੋਇਆ। ਸਵੇਰੇ ਵਿਦਾਇਗੀ ਦਾ ਸਮਾਂ ਸੀ। ਲਾੜੇ ਦੀ ਕਾਰ ਤੋਂ ਇਲਾਵਾ 12 ਬੁਲਡੋਜ਼ਰ ਗੇਟ ਤੇ ਖੜੇ ਸਨ। ਇਹ ਦੇਖ ਕੇ ਹਰ ਕੋਈ ਮੌਕੇ ਤੇ ਦੰਗ ਰਹਿ ਗਿਆ। ਤੇ ਜਦੋਂ ਵਿਆਹ ਹੋਣ ਤੋਂ ਬਾਅਦ ਬਰਾਤ ਜੋ ਹੈ ਸੜਕ ਤੇ ਨਿਕਲਦੀ ਹੋਈ ਨਜ਼ਰ ਆਈ, ਤਾਂ ਅਜਿਹੇ ਦੇ ਵਿੱਚ ਇਹ ਅਨੋਖਾ ਬਰਾਤ ਦੇਖ ਕੇ ਲੋਕ ਜਿਹੜੇ ਨੇ ਉਹਨਾਂ ਦੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ। ਮੈਰਿਜ ਪੈਲੇਸ ਦੇ ਵਿੱਚ ਦੀ ਜੇਕਰ ਗੱਲ ਕਰੀਏ ਤਾਂ ਮੈਰਿਜ ਪੈਲੇਸ ਲਾੜੇ ਦੇ ਘਰ ਤੋਂ ਮਹਿਜ਼ 7 ਕਿਲੋਮੀਟਰ ਦੂਰ ਹੈ।
ਰਾਹੁਲ ਯਾਦਵ ਆਪਣੇ ਪਿਤਾ ਦੇ ਨਾਲ ਠੇਕੇਦਾਰੀ ਦਾ ਕੰਮ ਵੀ ਕਰਦਾ ਹੈ, ਜਦੋਂ ਕਿ ਲਾੜੀ ਕਰਿਸ਼ਮਾ ਗ੍ਰੈਜੂਏਟ ਹੈ। ਲਾੜੀ ਦਾ ਪਿਤਾ ਇੱਕ ਕਿਸਾਨ ਦੱਸਿਆ ਜਾ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਰਾਹੁਲ ਯਾਦਵ ਨੇ ਕਿਹਾ ਹੈ ਕਿ ਉੱਤਰ ਪ੍ਰਦੇਸ਼ ਦੇ ਵਿੱਚ ਹਰ ਕੋਈ ਬੁਲਡੋਜ਼ਰ ਨੂੰ ਬਾਬਾ ਦਾ ਬੁਲਡੋਜ਼ਰ ਵਜੋਂ ਜਾਣਦਾ ਹੈ, ਜੋ ਗੈਰ ਕਾਨੂੰਨੀ ਉਸਾਰੀਆਂ ਉੱਤੇ ਚੱਲਦਾ ਹੈ। ਅਜਿਹੀ ਸਥਿਤੀ ਦੇ ਵਿੱਚ ਮੈਂ ਵੀ ਸੋਚਿਆ ਕਿ ਕਿਉਂ ਨਾ ਵਿਦਾਈ ਦੇ ਵਿੱਚ ਬੁਲਡੋਜ਼ਰ ਨੂੰ ਸ਼ਾਮਲ ਕੀਤਾ ਜਾਵੇ। ਕੁਝ ਬੁਲਡੋਜ਼ਰ ਸਾਡੇ ਪਰਿਵਾਰ ਦੇ ਹੀ ਹਨ, ਇਸ ਦੇ ਨਾਲ ਹੀ ਕੁਝ ਉਹਨਾਂ ਲੋਕਾਂ ਦੇ ਬੁਲਡੋਜ਼ਰ ਨੇ ਜੋ ਸਾਨੂੰ ਮਿਲਣ ਆਏ, ਸਾਡੇ ਵਿਆਹ ਦੇ ਵਿੱਚ ਸ਼ਾਮਲ ਹੋਣ ਦੇ ਲਈ ਆਏ। ਜਦੋਂ ਸਵੇਰੇ ਵਿਦਾਈ ਦਾ ਸਮਾਂ ਸੀਗਾ ਤੇ ਵਿਦਾਈ ਜਦੋਂ ਹੋ ਗਈ ਤਾਂ ਅਜਿਹੇ ਦੇ ਵਿੱਚ ਅੱਗੇ ਲਾੜੇ ਦੀ ਕਾਰ ਸੀ, ਪਿੱਛੋਂ ਬੁਲਡੋਜ਼ਰ ਦੇ ਵਿੱਚ ਜਿਹੜੇ ਬਾਰਾਤੀ ਨੇ ਨੱਚਦੇ ਹੋਏ ਟੱਪਦੇ ਹੋਏ ਨਜ਼ਰ ਆ ਰਹੇ ਸੀ। ਤਾਂ ਅਜਿਹੇ ਦੇ ਵਿੱਚ ਉਹਨਾਂ ਸਾਰਿਆਂ ਨੂੰ ਦੇਖਣ ਦੇ ਲਈ ਲੋਕ ਇਕੱਠੇ ਹੋ ਗਏ, ਜਿਸ ਦੀਆਂ ਵੀਡੀਓਜ਼ ਵੀ ਬਣਾਈਆਂ ਗਈਆਂ ਤੇ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਵੀ ਹੋ ਰਹੀ ਹੈ। Bureau report, Hamdard TV.